ਜੱਗੇ ਜੇ ਉਹਦੇ ਨਟ ਪੈਂਦੇ ਕਰਾ ਲੈਂਦਾ, ਹਰੇਕ ਸਾਲ ਕੰਮ ਆ ਜੇ ਕਰਨਾ ਤਾਂ।
ਗਾਂ ਹੀ ਨਟ ਪਾਉਂਗੇ।
ਨਟ ਵਾਲਾ ਚਾਹੀਦਾ ਨਾ, ਖੋਲ ਲਾ ਆਪਣਾ ਜੇ ਲਾਉਣਾ ਗਾਂ ਨੂੰ।
ਹਾਂ, ਟੁੱਟ ਗਿਆ। ਥੱਲੇ ਕਰ, ਥੱਲੇ ਥੱਲੇ, ਉਹ ਥੱਲੇ
ਉਹ ਫੜਤਾ ਜਾ, ਮੈਂ ਕਮਾਉਂਦਾ।
ਥੱਲੇ ਕਰ।
ਪੌੜੀ ਦੀ ਲੋੜ ਨਹੀਂ ਹੈਗੀ ਆ। ਉਹ ਐ ਚੰਡੋਲੇ ਆ, ਉਹ ਐ ਚੰਡੋਲੇ ਆ ਦੇ ਤਾਂ ਜੀ। ਹਾਂ। ਲਓ ਜੀ ਬਾਈ, ਦੋ ਵਾਰ ਮਾਤਾ ਦੇ ਟਰਾਲਾ ਜਾਇਆ ਨੈਣਾ ਦੇ ਵੀ।
ਮੈਂ ਤਾਂ ਕਹਿੰਦਾ ਹੋਰ ਪਾਸੇ ਜਾਂਦੇ, ਪੂਰੀ ਮੰਨਦਾ ਨਹੀਂ।
ਨਹੀਂ ਹੁਣ ਤਾਂ
ਨਾ ਹੈਗਾ, ਮੈਂ ਇੱਥੇ ਵੀ ਹੈਗਾ ਆਪ ਇੱਧਰ ਨੂੰ ਚਮਕੌਰ ਦੇ ਨੂੰ ਗੇੜਾ ਕੱਢਿਆ ਉਹਦੇ ਵਿੱਚ ਬੈਠ ਕੇ ਝੰਡੀਆਂ ਤਾਂ ਲੱਗੀਆਂ ਨਹੀਂ।
ਚਲੋ, ਹੁਣ ਤਾਂ ਭਾਈ ਲੰਗਰ ਵੀ ਮੁੱਕ ਗਏ, ਹੁਣ ਨਹੀਂ ਜਾ ਹੋਣਾ ਕਿਤੇ। ਹੁਣ ਤਾਂ ਭੁੱਖੇ ਮਰ ਜੂਗੇ ਪੂਰੀ ਕੇ ਕਿ ਨਹੀਂ ਹੋ ਜੇ, ਹੁਣ ਤਾਂ ਭੁੱਖੇ ਮਰ ਜੂਗੇ, ਹੁਣ ਨਹੀਂ ਜਾਣਾ।
ਹੁਣ ਤਾਂ ਸਰਾਧ ਹਜ਼ੂਰ ਦੇ ਆਉਂਗੇ।
ਹਾਂ
ਕਾਗਜ਼ ਕਿਹਦਾ ਮੰਨੇ ਇਹ?
ਲੈ ਭਾਈ, ਇਹਨੂੰ ਮਾੜਾ ਜਿਹਾ ਹਵਾ ਲਵਾ, ਸੁੱਕ ਗਿਆ ਹੈ ਜੱਗੇ।
ਹਾਂ
ਮਾ ਜ਼ਿਮੀਦਾਰਾਂ ਦੇ ਤਾਂ ਬਸ ਆ ਝੋਲੀਆਂ ਹੀ ਪੱਲੇ ਐ
ਹਾਂ, ਦੋ ਥੈਲੇ ਬਣ ਗਏ ਇਹਨੂੰ ਪੱਲੀ ਬਣਾਉਣ ਨੂੰ, ਆ ਸੰਦ ਬਣ ਗਿਆ ਅੰਬੀਆਂ ਪਾਉਣ ਨੂੰ, ਆ ਚੀਜ਼ਾਂ ਬਚਦੀਆਂ।
ਆ ਛੇ ਮਹੀਨੇ ਦੇ ਆ ਆ ਆ ਛੇ ਮਹੀਨੇ ਦੀ ਆ ਚੀਜ਼ਾਂ ਬਚਦੀਆਂ ਜ਼ਿਮੀਂਦਾਰ ਨੂੰ।
ਬਸ।
ਆ ਚੜਾਈ ਆ ਦੋ ਥੈਲੇ।
ਆ ਇੱਥੇ ਆ ਕੇ ਖੁਸ਼ ਹੋ ਜਾਂਦੇ, ਘਰ ਦੇ ਵੀ ਖੁਸ਼ ਹੋ ਜਾਂਦੇ ਵੀ ਦੋ ਝੋਲੀਆਂ ਲਿਆਇਆ।
ਹਾਂ,
ਆ ਪੰਜ ਸੌ ਤੇ ਆ ਪੈਂਦੀ ਆ,
ਹਾਂ
ਤਿੰਨ ਸੌ ਦਾ ਉਹ ਪੈਂਦਾ,
ਆ ਤਿੰਨ ਸੌ ਚ ਥੈਲਾ ਪੈਂਦਾ।
ਹਾਂ, ਉਹ ਜਿਹੜੀ ਫਟੇਰਾ ਦੀ,
ਉਹ ਉਹ ਤਾਂ ਖਾਲੀ ਉਹਦਾ ਪੈਕਟ ਆ ਬਸ ਇਕੱਲਾ ਹੀ।
ਤਿੰਨ ਸੌ ਅਸੀਂ ਦੇਣਾ। ਫੋਟੋ ਆਪਣੀ ਲਾਤੀ ਉੱਪਰ ਵੀ, ਪੂਰੀ ਦੀ ਫੋਟੋ ਆਵੇ ਥੈਲੇ ਪਰ,
ਹਾਂ ਹਾਂ
ਹੁਣ ਜਿਹੜਾ ਲੈ ਕੇ ਜਾਂਦਾ ਉਹਦੀ ਫੋਟੋ ਲਾਉਣੀ ਚਾਹੀਦੀ ਵੀ ਆਹ ਬੰਦਾ ਲੈ ਗਿਆ ਸੀ।
ਮੋਦੀ ਦੀ ਫੋਟੋ ਆ ਗਈ।
ਹਾਂ, ਉਹ ਫਟੇਰਾ ਵੀ ਪੂਰੀ ਫਟੇਰੇ ਵਾਲਿਆਂ ਨੂੰ ਵੀ ਥੈਲੀ ਦੇਣੀ ਚਾਹੀਦੀ ਹੈ।
ਦੇਣੀ ਚਾਹੀਦੀ ਆ।
ਉਹ ਪੰਜ ਸੌ ਦੀ ਲੈ, ਉਹ ਸਿੱਟਣੀ ਪੈਣੀ ਆ।
ਆ ਦੇ ਲੈ, ਆ ਫੀਡ ਦੇ ਮਗਰ ਵੀ ਆਹੀ ਕੋ ਬਚਦਾ ਲੈ,
ਆ ਲੈ
ਥੈਲਾ ਵੱਜਦਾ ਗਏ ਦੀ ਫੋਟੋ ਆ ਗਈ,
ਆ ਝੋਲੀ ਬਣ ਜਾਂਦੀ ਆ।
ਬਸ ਆ ਚੀਜ਼ਾਂ,
ਸੰਦ ਬਣ ਜਾਂਦਾ।
ਗਾਇ ਦੀ ਫੋਟੋ ਦੇਖ ਕੇ ਖੁਸ਼ ਹੋ ਜਾਂਦੇ ਵੀ ਆ ਵੀ ਆ ਹੱਸਦੀ ਆ ਆਪਣੀ ਵੀ ਮੈਂ ਹੱਸੂਗੀ, ਇਹ ਵੀ ਸੰਦ ਬਣ ਗਿਆ।
ਉਹ ਸੰਦ ਬਣ ਗਿਆ ਵਾ। ਜੋ ਦੇਖ ਲੈ ਥੈਲੇ ਮੁੱਕਣੇ ਕਿਤੇ, ਕਦ ਘਸਣੇ, ਲਹੂ ਪੀ ਲੈਣਾ ਥੈਲਿਆਂ ਦਾ ਘਸਾ ਘਸਾ ਕੇ।
ਆਹ ਦੇ ਲੈ, ਛੇ ਮਹੀਨੇ ਚੱਲੀ ਜਾਣਾ ਹੁਣ।
ਤੜਕੇ ਹੀ ਰੇੜਾ ਖਿੱਚਤਾ ਬਾਈ ਖੇਤਾਂ ਨੂੰ, ਮਾਲ ਦਿਖਾਉਣਾ ਨਹੀਂ ਹੈਗਾ, ਕਹਿੰਦੇ ਗੁਪਤ ਪਾਉਣਾ, ਜੇ ਮੀਂਹ ਆ ਗਿਆ ਮੋੜ ਲੈ ਜਾਣਾ। ਜੱਗੇ ਤੈਂ ਕਾਹਨੂੰ ਦਾਬੂ ਕਰਿਆ ਰੇੜਾ?
ਤਾਂ ਹੀ ਤਾਂ ਹੀ ਨਾਲ ਲਿਆਂਦਾ।
ਤਾਂ ਉਲਰਦਾ ਤਾਂ ਹੈ, ਵੇਟ ਪਾਇਆ ਪਿਆ ਰੇੜਾ।
ਉਹ ਪਿੱਛੇ ਨੂੰ ਉੱਲੜਦਾ ਵਾ,
ਵਧੀਆ ਬਾਈ ਭੂਰੀ ਦਾ ਕੰਮ ਦਾ ਏ, ਮੀਂਹ ਕਿਣੀ ਜੀ ਕੰਮ ਸਾਰ ਦਿੰਦਾ ਏ।
ਇਹ ਆਈ ਫਾਦਾ ਡਰਾਈਵਰ ਹੀ ਆ ਇਹ, ਡਾਏ ਵਾਲਾ ਕੰਮ ਥੋੜਾ।
ਜੱਗੇ ਨੂੰ ਨਾ ਗੇਰਦੀ ਬਾਈ, ਇਹ ਨਹੀਂ ਇਹਦੇ ਕੋਲ ਸੱਤਰ ਕਰੋ ਚੱਲਦੇ ਐ।
ਰੇੜਾ ਲਾਲ ਤਾਂ ਇਹਨੂੰ ਲਿਆਂਦਾ ਵਾ, ਰੇੜਾ ਲਾਲ ਆ ਭਾਈ, ਬਹਿ ਜਾ।
ਜੱਗਾ ਬਾਈ ਦਾਬੂ ਕਰਨੇ ਵਾਸਤੇ ਲਿਆਂਦਾ ਰੇੜਾ। ਜੱਗੇ ਦਾਬੂ ਰਿਹਾ ਪੂਰੀ, ਕਿੰਨਾ ਵੇਟ ਤਾਂ?
ਇਹਦੇ ਮੈਂ ਇਹਦਾ ਝੋਗਾ ਵਾ ਸੱਤਰ ਅੱਸੀ।
ਹਾਂ, ਸੱਤਰ ਅੱਸੀ ਘੱਟ ਹੈ ਯਾਰ।
ਮਾਲ ਕਿਹੜਾ ਖਾਂਦਾ।
ਕਿਹੜਾ ਮਾਲ ਖਾਂਦਾ ਏ?
ਮਾਲ ਖੜਾਉਂਦਾ ਹੀ ਨਹੀਂ ਕੋਈ ਯਾਰ।
ਹਾਂ, ਹੁਣ ਤੈਨੂੰ ਕਿਤੇ ਹੁਣ ਰਾਜਸਥਾਨ ਤੇ ਡੋਡੇ ਲਿਆ ਦੀ ਇੱਕ ਥੈਲਾ ਭਰ ਕੇ ਦੇ ਲੈ ਪੂਰੀ।
ਕਿੱਥੇ ਮੈਂ ਜੋ ਚਾਹ ਪੀਤੀ ਕੱਲ ਦੀ।
ਚਾਹ ਪੀਤੀ ਕਹਿੰਦਾ ਕੱਲ ਦੀ ਮੈਂ, ਲੈ ਫੋਨ ਲਾ।
ਹੁਣ ਤਾਂ ਭਾਈ ਜੱਗੇ ਲੰਗਰ ਵੀ ਮੁੱਕ ਜੇ। ਹਾਂ ਹਾਂ,
ਇਹਨੂੰ ਬਰਗਰ ਖਰਾਬ ਕਰ ਗਿਆ ਕੱਲ ਦੀ, ਤਾਂ ਹੀ ਚਾਹ ਪੀਤੀ ਆ।
ਲੈ ਬਰਗਰ ਕਿੱਥੇ ਖਰਾਬ ਕਰ ਗਿਆ?
ਜੇ ਬਰਗਰ ਖਰਾਬ ਕਰ ਗਿਆ।
ਬਰਗਰ ਨਾਲ ਤਾਂ ਆੜੀ ਆ ਯਾਰ, ਬਰਗਰ ਨਹੀਂ ਖਰਾਬ ਕਰਦਾ,
ਫਰੀ ਫਰੀ ਦੇ ਬਰਗਰ ਨੇ ਦੱਬ ਲਿਆ ਇਹ।
ਹੂੰ ਭਾਈ ਰਾਤ ਨੂੰ ਖਾਦੇ ਬਰਗਰ, ਭੂਰੀ ਬਿਮਾਰ, ਜੱਗਾ ਬਿਮਾਰ।
ਬਰਗਰ ਨਹੀਂ ਖਰਾਬ ਕਰਦਾ। ਹਰਜੀਤ ਵੀ ਬਿਮਾਰ ਆ।
ਮੈਂ ਤਾਂ ਬਿਮਾਰ ਹੀ ਤਾਂ ਮੈਂ ਇਹਨੂੰ ਕਿਹਾ ਮੈਂ ਜਾਣਾ ਨਹੀਂ।
ਬਲਜੀਤ ਨੂੰ ਪੁੱਛ ਲੈ ਕਿ ਤੂੰ ਠੀਕ ਤਾਂ
ਬਲਜੀਤ ਨੂੰ ਪੁੱਛਦਾ। ਹਾਂ, ਕੀ ਕਰਨਾ?
ਬਾਹਰ ਨਿਕਲ।
ਤੈਨੂੰ ਜੋੜ ਦੇਣਾ ਨਹੀਂ ਰੇੜੇ ਪਰ।
ਦੱਦੂ ਵਾਲਾ ਕੰਮ ਹੋਣਾ।
ਮਾੜਾ ਜਿਹਾ ਸਾਈਡ ਨੂੰ ਕਰ ਦਈਏ।
ਅੱਛਾ ਸਾਈਡ ਦੱਬੀ ਹੈ ਪੂਰੀ। ਬੱਚਾ ਨਵੀਂ ਉਮਰ ਦਾ ਕਿ ਪੁਰਾਣੀ ਦਾ? ਇਹ ਨਵਾਂ ਹੀ ਹਲਦਾ ਪੱਠੂ।
ਨਵੀਂ ਉਮਰ ਦਾ ਬੱਚਾ ਆ, ਦੇਖ ਲਾ
ਹੂੰ ਇਹ ਜੱਗੇ ਯਾਰ ਆ ਖੇਤ ਇੱਕ ਅਲੱਗ ਕਾਹਤੇ ਦਿਖਦਾ ਏ ਉਹ?
ਇੰਨੇ ਚ ਬੰਦਾ।
ਪਨੀਰੀ ਨੇ ਚਾਰ ਕਿਸਮਾਂ ਲਾਈਆਂ ਉਰੇ ਉੱਪਰ, ਪੰਦਰਾਂ ਸੌ ਨੌ,
ਹਾਂ ਆਹ ਦੇਖ ਆ ਇੱਥੇ ਤੇ ਗਾਹਾਂ ਥੋੜਾ ਜਿਹਾ ਭਿਲਕ ਪਰ ਇੱਧਰ ਹਰਾ
ਪੰਦਰਾਂ ਸੌ ਨੌ ਆ ਉਹ। ਉਹਤੇ ਬਾਅਦ ਛੱਬੀ ਕਿਸੇ ਹੋਰ ਦੀ ਚੱਕ ਕੇ ਲਿਆ, ਉਹਤੇ ਬਾਅਦ ਕਿਸੇ ਹੋਰ ਦੀ। ਇਹ ਪੱਕੜ ਪਨੀਰੀ ਆ।
ਭਾਈ ਆ ਗਿਣੀਆਂ ਵੀ ਆ ਗਏ ਪੂਰੀ ਸਿਆਂ ਬਰੀਕ ਬਰੀਕ ਆ ਦੇਖ।
ਹੈਲੋ, ਆ ਗਿਆ। ਹਟ ਲੈਣ ਦੇ, ਹਟ ਲੈਣ ਦੇ।
ਹਾਂ ਕਿ ਨਹੀਂ ਕੰਮ ਖਰਾਬ ਕਰ ਸਕਦਾ
ਹੋਰ ਤਾਂ ਕੁਛ ਨਹੀਂ, ਮਾੜਾ ਜਿਹਾ ਰੇਹ ਗਿੱਲਾ ਹੋ ਜਾਂਦਾ, ਹੋਰ ਤਾਂ ਕੁਛ ਨਹੀਂ ਫਰਕ ਆ।
ਪੂਰੀ। ਐ ਸੁਣ ਫਿਰ ਤੇਰੀ ਮਾਤਾ ਰਾਣੀ ਨੇ ਸੁਣ ਲਈ।
ਬਹੁਤ ਛੇਤੀ ਸੁਣੀ ਬਾਈ ਉਹਨੇ ਤਾਂ।
ਹਾਂ ਵੀ ਪਾਣੀ ਉਦਣ ਦਾ ਹੀ ਆਇਆ ਜਿੱਦਾਂ ਮੈਰ ਪ੍ਰਧਾਨ ਆਏ ਤੇ।
ਉਦਣ ਦਾ ਹੀ ਪਾਣੀ, ਜਿੱਦਣ ਦੇ ਗਏ ਦੇਖ ਲਾ, ਉਦਣ ਦਾ ਹੀ ਆ।
ਹਾਂ ਨਹੀਂ ਪੂਰੀ ਮੱਥਾ ਟੇਕਣ ਲੱਗ ਕਿਆ ਗਿਆ ਥਾ।
ਆ ਜਾ ਉਰੇ ਨੂੰ amana ਮੈਂ ਪੂਰੀ ਦਿੰਨੇ
ਇਹ ਮਾਤਾ ਰਾਣੀ ਮੀਂਹ ਪਾ ਦੇ।
ਹਾਂ ਭਾਈ ਆਏ ਆ ਮੀਂਹ ਚ ਫਸਲਾਂ ਦਾ ਰੂਪ ਹੀ ਹੋਰ ਹੋ ਜਾਂਦਾ।
ਫਰਕ ਪੈ ਜਾਂਦਾ।
ਗੰਨੇ ਗੁੰਨੇ ਕਿਆ ਕਹਿੰਦਾ ਬਲਜੀਤ? ਠੀਕ ਹੈ,
ਪੁੱਛੂਗਾ, ਕਹਿੰਦਾ ਉਰੀ ਨੂੰ ਆਉਂਗਾ।
ਠੀਕ ਠਾਕ ਹੈ ਕਹਿੰਦਾ ਇਹਨਾਂ।
ਉਹ ਤਾਂ ਊਂ ਹੋ ਗਈ ਵੱਧ ਘੱਟ ਪੂਰੀ।
ਹੁਣ ਦੱਸ ਪੂਰੀ ਪਾ ਦੇਵੇ ਕਿ ਮੀਂਹ ਆ ਜਾਣਾ?
ਪਾ ਦੇ ਪਾ ਦੇ, ਮੀਂਹ ਮੂੰਹ ਨਹੀਂ ਆਉਂਦਾ।
ਹਾਂ ਲੈ
ਵੜ ਜਾ ਤੂੰ, ਰੇ ਲੇਟ ਕਰਤਾ ਇਹਨੇ।
ਹਾਂ
ਹੁਣ ਤਾਂ ਤੀਆ ਪੈਣਾ ਚਾਹੀਦਾ, ਹਲੇ ਦੂਆ ਪਾਉਣ ਲੱਗਿਆ।
ਇੱਕ ਹੋਰ ਪਿਆ ਹਾਲੇ ਕਾਕੇ।
ਹਾਂ
ਇਹ ਰੋਟੀ ਪਾਉਣੀ ਆ।
ਲੈ ਡੋਡਾ ਨਾ
ਪਿਛਲੇ ਸਾਲ ਦੇਖ
ਡੋਡੀ
ਪੈ ਜੇ।
ਲਾ, ਪਿਛਲੇ ਸਾਲ ਦੇ ਲੈ ਕੇ ਹਾਲਤ ਆ, ਧੂੜ ਦੇ ਲੈ ਕੇ ਕਿਹੜਾ ਉੱਡਦੀ ਸੀ।
ਪਾਉਣੀ ਆ, ਡੋਡੀ ਪੈ ਗਈ ਪਿਛਲੇ, ਡੋਡੀ ਪੈਣ ਦੀ ਰਹਿਣ ਤੇ ਦੋ ਬਹੁਤ ਹੈ। ਜੱਗੇ ਹੁਣ ਤੂੰ ਇੱਕ ਦੇਖ ਲੈ, ਜਿੰਨੀਆਂ ਵੀ ਜੀਰੀਆਂ ਏ ਸਾਰੀਆਂ ਦੂਈਆਂ ਜਿਹੜੇ ਪਹਿਲਾਂ ਲੱਗੇ ਪਾ ਖੜ ਗਈਆਂ, ਬਰਾਬਰ ਹੋ ਗਈਆਂ, ਲੱਗ ਗਿਆ ਮੂੰਹ ਲੱਗਣ।
ਵੀਹ ਦਿਨ ਜੀਰੀ ਲੇਟ ਕਰ ਗਿਆ ਪਤੰਦਰ। ਹਾਂ ਹਾਂ, ਦੂਈਆਂ ਚੱਲਦੀਆਂ। ਹਾਂ,
ਭਾਈ ਮਨਸੂਏ ਲੇਟੇ ਤੇ ਪੈਂਦਾ, ਉਹ ਬਾਈ ਵੀ ਪਾਉਣ ਲੱਗਿਆ ਪਿਆ, ਪਰ ਉਹ ਜੀਰੀ ਬੜੀ ਆ ਪੂਰੀ ਵਾਲੀ ਗੱਲ ਤੇ।
ਜੇ ਊਂ ਯੂਰੀਆ ਲੈਣ ਜਾਈਏ ਮਿਲਦਾ ਨਹੀਂ, ਜੇ ਲਿਆ ਕੇ ਰੱਖਦੇ ਆ ਫਿਰ ਚੋਣ ਲੱਗ ਜਾਂਦਾ। ਟੇਕ ਦੋਏ ਪਾਸੇ ਨੂੰ ਨਹੀਂ ਹੈਗੀ।
ਲੈ ਚੂਹਾ ਬਹੁਤ ਬੈਠਦਾ ਹੋਏ ਤੇ ਚੂਹਾ
ਚੂਹਾ ਵਾਲਾ ਯੂਰੀਆ ਖਾ ਜਾਂਦਾ।
ਚੂਹੇ ਨੂੰ ਕਿਆ ਬੈਰਾ
ਪਤਾ ਨਹੀਂ ਆ ਮੋਦੀ ਦੀ ਫੋਟੋ ਕਰਕੇ ਆਉਣ ਲੱਗਾ ਸਾਰਾ ਕੁਝ।
ਪਤਾ ਨਹੀਂ।
ਭਾਈ ਓਏ, ਇਤਨਾ ਤੇਜ਼ ਸਾਈਕਲ ਚਲਾਤਾ ਹੈ ਯਾਰ ਤੂੰ ਤਾਂ ਬਹੁਤ ਤੇਜ਼ ਹੈ। ਨੱਬੇ ਡਿਗਰੀ ਹੈ ਪੂਰੀ। ਇੱਕ ਦੇਖ ਲਿਆ ਮੈਂ ਤੁਹਾਡੇ ਇੱਥੇ ਜਿੰਨੇ ਵੀ, ਤੂੰ ਤਾਂ ਸਭ ਗਲੇ ਪਏ ਆ।
ਹੋਰ ਇਹ ਪੁਰਾਣੇ ਆ ਫਿਰ।
ਹਾਂ ਹਾਂ
ਇਹ ਪਿਲਾ ਤੂੰ ਤਾਂ,
ਇਹਦਾ ਕੀ ਫਰਕ ਹੈ?
ਇਹ ਪਿਲਾ ਤੂੰ ਤਾਂ ਆਹ ਫਰਕ ਹੈ ਇਹਦੀ। ਇਹਦੀ ਟੋਕਰੀ ਬਹੁਤ ਘੱਟ ਬਣਦੀ ਆ। ਇਹ ਟੁੱਟੀ ਜਾਂਦਾ ਆ, ਦੇ ਆਹ ਟੁੱਟ ਗਿਆ ਨਾ, ਆ ਦੇ ਆਹ ਟੁੱਟ ਗਿਆ।
ਅੱਛਾ ਹਾਂ ਉਹ ਦੂਆ
ਉਹ ਟੁੱਟਦਾ ਨਹੀਂ, ਲੁਚਕ ਹੁੰਦੀ ਉਹਦੀ।
ਦੂਆ ਨੀ ਟੁੱਟਦਾ ਹੈਗਾ ਉਹ, ਉਹ ਚੌੜਾ ਪੱਤਾ, ਉਹਦੀ ਟੋਕਰੀ ਵਧੀਆ ਬਣਦੀ।
ਆ ਫੜਨੇ ਨੂੰ ਲੈ ਪੈ ਜੱਗੇ ਮੂਰੇ ਐਂਗਲ।
ਪੱਲੀ ਪੱਟੀ ਤਾਂ ਪਈ ਤੇਰੀ।
ਉਹ ਪੱਲੀ ਕਿਤੇ ਨਹੀਂ ਜਾਂਦੀ, ਬਸ
ਉਹ ਜੱਗੇ ਆ ਐਂਗਲ ਫੜਨੇ ਲਈ ਵੀ ਮੂਰੇ।
ਰੱਸਾ ਰੱਸਾ ਪੈ ਜਾਂਦਾ।
ਮੋਡੀਫਾਈ ਕਰਿਆ ਪਤਾ ਇਹਨੇ
ਭਾਈ ਪਿੰਡ 'ਚ ਪੂਰੀ ਨਹੀਂ ਰੇੜੇ ਤੇ ਕੰਮ ਲੈਂਦੇ ਆ ਜੱਗੇ ਨਾਲ ਤੇ ਰੇੜੇ ਕੱਦੇ ਛੱਡ ਤੇ। ਜੱਗੇ ਲਿਆ ਤਾਂ ਰੇੜਾ ਤੁਸੀਂ ਬੱਚਾ ਕਦੇ ਨਹੀਂ?
ਲੱਤਾ ਦਾ ਲੱਤਾ ਦਾ।
ਇਹਨਾਂ ਨੇ ਇਹਨਾਂ ਨੇ ਲੱਤਾਂ ਦਾ ਸਾਹ ਜੋੜ ਕੇ ਰੱਖ ਦੇ ਤੇ
ਹਾਂ
ਹਾਂ
ਆ ਖੁਦ
ਲਿਆ ਤਾਂ
ਹਾਂ,
ਹੋਰ ਕਿਆ,
ਲੋਟਰੀ ਬੈਠਿਆ।
ਉਹ ਕੰਮ ਘੱਟ ਆ ਸਾਡੇ ਕੋਲ ਰੇੜੇ ਵਾਲਾ।
ਇਹ ਸਾਨੇ ਜੋੜ ਕੇ ਰੱਖ ਦੇ ਤੇ।
ਇਹ ਭਾਈ ਤਾਂ ਏ ਜਿਹਨੂੰ ਹੈਗੇ ਜਿਹਦੇ ਪੰਜ ਸੱਤ ਡੰਗਰ ਉਹਨੂੰ ਫਾਇਦਾ ਏ।
ਲਿੰਕ
ਪਰ ਭਾਈ ਜੱਗੇ ਨੇ ਤਾਂ ਕੱਖ ਪਾਉਂਦੇ ਨਹੀਂ, ਤੂੜੀ ਪਾਉਂਦੇ ਇਹ।
ਇਹ ਆਪਣੀ ਮੱਕੀ ਤੇ ਵੇਚ ਆਏ।
ਹਾਂ, ਇਹ ਖਾਂਦੇ ਨੀ ਡੰਗਰ ਕੱਖ,
ਸਾਰਾ ਮੰਗਦੇ ਨਹੀਂ, ਕਹਿੰਦੇ ਨਾ ਤੂੜੀ ਤੂੜੀ ਮੰਗਦੇ।
ਤੂੜੀ ਉਹ ਚਾਹੀਦੀ।
ਉਹ ਵੀ ਟਰਬੋ ਲਾਈ ਵੀ ਇਹਨਾਂ ਨੇ।
ਉਹ ਮੋਟਰਸਾਈਕਲ ਖੜਾ ਕੇ ਆਇਆ ਕੱਖ, ਰਸਤਾ ਖਰਾਬ ਆ ਬਾਈ, ਮੋਟਰ ਮੋਟਰਸਾਈਕਲ ਖੜਾ ਕੇ ਫਿਰ ਥੈਲੇ ਲੱਦ ਲਿਆ।
ਆਏ ਆ ਵੀ ਉੱਥੇ ਹੀ ਗਿਰ ਜਾਣੇ ਤੇ ਟੋਏ ਪੈ ਗਏ ਨਾ,
ਹੂੰ
ਉਹ ਵੀ ਥੱਲੇ ਲਿਬੜੇ ਵੇ ਤੇ ਮੋਟਰਸਾਈਕਲ ਪਰ ਲੱਤ ਲੋਟ ਨਹੀਂ ਜਾਣਾ।
ਤਿਲਕੀ ਜਾਣਾ ਨਾ ਉਹਨਾਂ ਨੇ।
ਹੂੰ
ਆ ਦੇਖ ਤਾਂ ਸਹੀ ਕਿੰਨਾ ਲਪੇਟ ਲਪੇਟ ਰੱਖਦੇ ਆ ਲੈ।
ਹੁਣ ਮਾਰਨੀ ਅਸੀਂ ਵਿਛਾ ਕੇ ਕੀਲੇ ਮਾ।
ਹੁਣ ਮਾਰਨੀ ਪੰਜ ਮਿੰਟ ਚ।
ਇਹ ਤੇਤੀ ਪਰਸੈਂਟ ਵਾਲੀ ਹੈ
ਹਾਂ
ਹੂੰ, ਤੇਤੀ ਆ।
ਜੱਗੇ, ਤੇਤੀ ਵਾਲੀ ਉਹ ਕੰਮ ਕਰਦੀ ਨਾ। ਬੱਚੇ ਦੇ ਕੱਖ ਉੱਪਰੇ ਹੁੰਦੇ ਰੇੜੇ ਦੇ ਹੈ, ਨਾਲ ਦੀ ਨਾਲੇ ਜਿੱਥੇ ਜੀ ਕਰਦਾ ਆਪਣਾ ਖਾ ਲੈਂਦਾ ਏ।
ਹੂੰ,
ਹਾਂ, ਹੁਣ ਤਾਂ ਹੋਰ ਵੈਰਾਈਟੀਆਂ ਖਾਂਦਾ ਉਹਦੇ।
ਹਾਂ, ਹੁਣ ਤਾਂ ਫੇ ਹਰੇ ਹਰੇ ਦੇਖੇ ਨਾ ਉਹਨੂੰ।
ਹੁਣ ਤਾਂ ਭਾਂਤ ਭਾਂਤ ਦਾ ਸਮਾਨ।
ਐਂ ਦਾ ਤਾਏ ਗਿਲ ਵੀ ਗੇੜਾ ਮਾਰ ਜਾਂਦਾ ਹੋਣਾ ਉਰੇ ਇਹ ਬੱਚਾ।
ਨਹੀਂ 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 ਨਹੀਂ,
ਹਾਂ
ਉਰੇ ਕੰਮ ਨਹੀਂ ਹੈਗਾ।
ਰੋਡ ਕਰਕੇ ਆ, ਰੋਡ ਕਰਕੇ ਇੱਧਰੋਂ ਘੱਟ ਲਿਆਉਂਦੇ।
ਹੂੰ ਉਰੇ ਨਹੀਂ ਆਉਂਦਾ
ਇਹੋ ਜਿਹਾ ਮੌਸਮ ਮਿਲਣਾ, ਮੀਂਹ ਪੈਂਦੇ ਚ ਰੇਹ ਪੈਂਦਾ ਹੋਵੇ, ਧੁੱਪਾਂ ਚ ਨਹੀਂ ਜੀਭ ਨਿਕਲ ਜਾਂਦੀ ਆ।
ਪੂਰੀ ਠੰਡਾ ਕਰਾ ਕੇ ਮੀਂਹ ਪਾਉਂਦਾ ਹੈ,
ਹੋਰ ਕਿਆ, ਨਾਲੇ ਲੱਗਦਾ ਗੈਸ ਨਹੀਂ ਉੱਡਦੀ।
ਠੰਡਾ ਕਰਾ ਕੇ ਰੇਹ ਪਾਉਂਦਾ। ਹੂੰ
ਇੱਕ ਦੋ ਰਲਾਉਣੇ ਇਕੱਠੇ।
ਕਾਕੇ ਅੱਜ ਰਾਤ ਨੂੰ ਨਹੀਂ ਵਿਆਹ, ਅੱਜ ਦਿਨ ਚ ਪੈਣਾ, ਛੇਤੀ ਪਾਰੇ ਤੇਰਾ ਰੇ ਲੱਗ ਜਾਣਾ, ਡਬਲ ਰੇ ਲੱਗ ਜਾਣਾ ਉੱਪਰ ਤੇ।
ਨਾ ਨਾ, ਇੱਕ ਪਾਉਣਾ ਇਹਦੇ
ਉੱਪਰ ਵੀ ਪਾਣੀ ਖੜਾ ਹੈ।
ਉੱਪਰ ਤਾਂ ਸ਼ਾਇਦ ਮੇਰੇ ਹਿਸਾਬ ਨਾਲ ਮੁੱਕ ਗਿਆ ਹੁਣ।
ਹਾਂ,
ਉਹਦੇ 'ਚ ਪਾਣੀ ਘੱਟ ਚੜਦਾ ਨਾ, ਇਹਦੇ ਮੈਂ ਪਾਣੀ ਪੂਰਾ ਉਤਰਦਾ।
ਇਹ ਸਭ ਤੋਂ ਨੀਵਾਂ ਖੇਤ ਹੈ ਨਾ ਪੂਰੀ ਇੱਧਰ ਨੂੰ ਇਹ।
ਅਠਾਰਾਂ ਜੀ ਵੀ ਪਾ ਦਵਾਂ ਇਹਦੇ ਵਿੱਚ, ਉਹਨੂੰ ਦੂਏ ਅੱਧੇ ਥੈਲੇ 'ਚ ਪਾ ਕੇ ਜਾਊਂਗਾ ਨਾ।
ਨਹੀਂ
ਕਿੱਥੇ ਹੁਣ ਲਿਆ ਆਲਾ ਸਿੱਟ ਦੇ ਜਿਹੜਾ ਕੋਈ ਸਿੱਟ ਦੂੰਗਾ ਲੱਗੂਗਾ ਹੀ।
ਪੂਰੀ ਆਏ ਆ, ਜਿਹੜੀ ਚੀਜ਼ ਯਾਰ ਲੱਗ ਜਾਣੀ। ਹੁਣ ਤਾਂ ਇਹ ਕੋਈ ਜੜ ਫੜ ਜੜ ਫੜ ਲਈ ਹੁਣ ਇਹਨੇ।
ਹਾਂ, ਗਾਹਾਂ ਘੋਲ ਹੋ ਜਾਣੀ ਤੇ ਮੀਂਹ ਜ਼ਿਆਦਾ ਪੈ ਗਿਆ ਤੇ ਤਾਂ ਨਹੀਂ ਜਾਣਾ।
ਸੁੰਡੀ ਭੁੰਡੀ ਤੇ ਹੁੰਦੀ ਜੱਗੇ ਇਹ
ਸਾਰੇ ਕਾਸੇ ਤੇ ਹੀ ਆ।
ਬੂਝਾ ਵੀ ਕਰਦੀ ਆ ਜੂੰਡੀ ਭੁੰਡੀ ਵੀ,
ਬੂਝਾ ਵਾ ਜ਼ਿਆਦਾ ਨਹੀਂ ਕਰਦੀ ਇਹਦਾ ਸੁੰਡੀ ਤੇ ਯਾਰ ਤੇ ਸਿਉਂਕ ਤੇ ਸੁੰਡੀ ਤੇ ਪੱਤਾ ਲਪੇਟ ਗੋਬ ਦੀ ਸੁੰਡੀ ਤੇ।
ਇਹ ਸੁੰਡੀ ਭਾਂਡੀ ਟਿੱਡੀ ਭੁਣਖੀ ਪੂਰੇ ਤਾਂ ਨਹੀਂ ਹੈਗੀ ਸੁੰਗ ਪੂਰੀ ਕਹੇਗੀ ਹੈ।
ਉਹ ਗੋਬ ਦੀ ਸੁੰਡੀ ਆ।
ਕੋਈ ਭਰੋਸਾ ਨਹੀਂ ਹੋਣਾ।
ਰੰਗ ਦੇਖੋ ਕਹੇ ਜਾਏ ਖਤਰਨਾਕ।
ਬਾਬੇ ਕੈਸਾ ਹੈ
ਉਹ ਮੈਂ ਮਰ ਗਿਆ, ਖਾ ਲਿਆ ਜਿਹੜਾ ਕਹਿੰਦਾ ਮੀਂਹ ਪੈ ਜਾਣਾ।
ਉਹ ਮੀਂਹ ਤਾਂ ਉਹ ਰੋਕਿਆ ਪਿਆ, ਰੋਕਿਆ ਪਿਆ ਬਾਬੇ ਮੀਂਹ।
ਬਿੱਲੇ ਤੂੰ ਆਏ ਨਾ ਕਰ, ਦਾਸ ਕਰ ਬਿੱਲੇ।
ਹਾਂ ਮੀਂਹ
ਕਹਿੰਦਾ ਅਸੀਂ ਉੱਧਰ ਝੋਲੀ ਇੱਕੋ ਭਰੀ ਉੱਥੇ।
ਹਾਂ
ਹਾਂ, ਆਹੋ, ਜਦ ਜਦ ਸਵੇਰੇ ਲੈ ਕੇ ਤੇ ਹਾਂ
ਓਏ ਰੇੜਾ ਤਾਂ ਹੀ ਲਿਆਇਆ ਸੀ, ਰੇੜਾ ਉੱਪਰ ਖੜਾ ਰਹਿਣਾ, ਰੇਹ ਦੇ ਲੈਂਟਰ ਪਾ ਲੈਣਾ ਜਦੇ।
ਇਹ ਤਾਂ ਹੀ ਲੈ ਕੇ ਉਦੋਂ ਭਾਈ ਇਹ ਗਏ ਤੇ ਆਪਣੇ ਸਾਹਮਣੇ ਜਾਂ ਆਪਾਂ ਉੱਥੇ ਬੈਠੇ ਤੇ।
ਹੂੰ ਪੂਰੀ ਸਿਆਂ ਗੱਲ ਸੱਚੀ ਹੈ ਬਾਈ ਦੀ, ਮੀਂਹ ਕਿਸੇ ਟਾਈਮ ਵੀ ਆ ਸਕਦਾ ਏ। ਦੋ ਥੈਲੇ ਪਾਉਣੇ
ਹਾਂ ਦੋ, ਉਹ ਮੈਂ ਤਾਂ ਮਿੰਟ ਪੰਜ ਲਾਉਣੇ ਕਿੱਲੇ ਨੂੰ,
ਆ ਫਟੇਰਾ ਜੀ ਤਾਂ ਇੱਕੋ ਤੇਰੇ ਕੋ
ਦੋ ਹੈਗੀਆਂ
ਸ਼ੌਂਕੀਆ ਤੌਰ ਤੇ ਰੱਖਿਆ ਪਤਾ ਇਹਨੇ
ਪੂਰੀ ਐ ਰੌਂਦਾ ਕਿਤੇ ਉਹ ਉੱਥੇ ਜਗਤ ਪਰ ਬਿਸਕੁਟਾਂ ਦਾ ਘਾਣਾ ਰਲਦਾ ਹੁੰਦਾ।
ਪੂਰੀ। ਕਿਹਾ ਯਾਰ,
ਓ ਐਨੇ
ਯਾਰ। ਆਏ ਆ
ਹਾਂ
ਦਾ ਬਿਸਕੁਟਾਂ ਦਾ ਘਾਣਾ ਰਲ ਜਾਂਦਾ।
ਜੇ ਜੇ ਬਿਸਕੁਟਾਂ ਦੇ ਘਾਣੇ ਦੇ ਵਿੱਚ ਮਾੜੀ ਜਿਹੀ ਕੱਚ ਰਹਿ ਜਾਵੇ ਫਿਰ ਜੱਗੇ ਵਰਗਾ ਸੌ ਗਲ। ਯਾਰ ਮਿਸਤਰੀ ਨੇ ਕੰਮ ਨਹੀਂ ਬਣਾਇਆ, ਸਫਾਈ ਨਹੀਂ ਆਈ, ਵਧੀਆ ਨਹੀਂ ਬਣਾਏ।
ਸਫਾਈ ਨਹੀਂ ਆਈ ਐ, ਘਾਣਾ ਹੀ ਰਲਾਈ ਜਾਂਦਾ।
ਇਹਨਾਂ ਨੇ ਇਹਨਾਂ ਨੇ ਖਾ ਲਿਆ ਪੂਰੀ ਹੈ, ਹਟਦੇ ਹੀ ਨਹੀਂ ਹੈਗੇ ਟੋਕਾ ਟਾਕੀ।
ਹਾਂ
ਐਨੇ ਤੇਰੀ ਪੱਲੀ ਪੜ ਜਾਣੀ ਥੱਲੇ ਤੇ।
ਜਿੰਨੀ ਵਾਰ ਇਹਨੇ ਕਾਥਲਾ ਦੇਤੀ ਆ, ਇਹਨੂੰ ਲੈਂਟਰ ਵਾਲੀ ਮਸ਼ੀਨ ਲਿਆ ਕੇ ਦੋ। ਅੱਜ ਇਹਨੇ ਜ਼ਿਆਦਾ ਖਾਦਾ ਲੱਗਦਾ।
ਲੈਂਟਰ ਵਾਲੀ ਮਸ਼ੀਨ ਪਾ ਲਈ ਮੋਟਰਸਾਈਕਲ ਵਗੈਰਾ।
ਆ ਦੇਖ ਲੈ, ਆ ਦੇਖ
ਲਿਆਈਏ ਫਤਿਹ ਤੇ ਮਸ਼ੀਨ, ਅੱਜ ਇਹਨੇ ਜ਼ਿਆਦਾ ਖਾਦਾ ਲੱਗਦਾ।
ਲਿਆਓ ਯਾਰ, ਲਿਆਓ ਚੱਕ।
ਕੋਈ ਸਾਡਾ ਜਗ੍ਹਾ ਪ੍ਰੋਜੈਕਟ ਚਾਹੀਦਾ ਏ ਵੀ ਉਰੀ ਤੇ ਖੜਾ ਦੇਵੇ ਸਾਰੇ ਖੇਤ ਮਾ ਪੈਪ ਫੜ ਕੇ ਖੜ ਜਾਓ।
ਬਾ ਠੀਕ ਆ, ਇਹ ਤਾਂ ਕੰਮ ਲੋਟੇ ਆ।
ਹਾਂ, ਹੱਥ ਹੱਥ ਪੈਰ ਨਾ ਹਿਲਾ ਲਿਓ ਮਾੜੇ ਮੋਟੇ ਕੇ।
ਹੱਥ ਪੈ ਨਾ ਲਾਇਓ।
ਨਾ ਸਪਰੇਅ ਵਾਲੇ ਪੰਪ 'ਚ ਘੋਲ ਕੇ ਪਾ ਲਵੇ, ਕਮਾਂਡ ਲਾ ਦੇਵੇ।
ਹੈ ਪੂਰੀ ਹੋ ਸਕਦਾ ਏ।
ਲੈ ਕੁੱਤੇ ਤੇ ਮੈਂ ਦਾ ਪਟਾ ਵੀ ਵਿੱਚੇ ਆ।
ਕਿਆ ਲਈ ਜਾਂਦਾ
ਉਹ ਝੋਲੀ ਹੈ ਗਲ ਚ ਪਾ ਕੇ। ਹਾਂ ਹਾਂ, ਝੋਲੀ ਹੈ ਪਾ ਕੇ ਹਿਲਾਊਗਾ ਗਲ ਚ ਪੂਰੀ। ਆ ਫੀਡ ਵਾਲੇ ਥੈਲੇ ਦੀ ਝੋਲੀ ਵਧੀਆ ਬਣਦੀ ਹੈ।
ਮੇਰੇ ਹਿਸਾਬ ਨਾਲ ਮੁੰਡੇ ਨੇ ਪਾਇਆ ਚੱਕ ਕੇ।
ਉਹ ਅਮੂਰ ਕੀ ਗਿਆ ਦੀ
ਹੈ ਕਾਕੇ, ਝੋਲੀ ਆ ਫੀਡ ਵਾਲੇ ਥੈਲੇ ਦੀ ਉਹ ਬਣਦੀ ਹੈ।
ਉਹ ਇਹ ਵਧੀਆ ਬਣਦੀ ਆ।
ਖੁੱਲੀ ਬਣਦੀ ਆ। ਜਿਹੜੀ ਯੂਰੀਏ ਵਾਲੀ ਹੁੰਦੀ ਉਹਦੀ ਮੁੱਠੀ ਇੱਥੇ ਭਰਨੀ ਪੈਂਦੀ ਐ ਨੂੰ, ਜਿਹੜੀ ਫੀਡ ਵਾਲੀ ਹੁੰਦੀ ਇੱਥੇ ਭਰੀ ਜਾਵੇ।
ਹੂੰ, ਉਹ ਲੋਟ ਨਹੀਂ ਆਉਂਦੀ, ਫਿਰ ਝੋਲੀ ਹਿਲਾਉਣੀ ਪੈਂਦੀ, ਟੇਢੀ ਕਰਨੀ ਪੈਂਦੀ ਹੈ।
ਹਾਂ, ਇਹ ਇਹ ਖੁੱਲੀ ਡੁੱਲੀ ਝੋਲੀ ਆ, ਮੈਂ ਵੀ ਫੀਡ ਵਾਲੇ ਬਣਾਉਂਦਾ।
ਦੇਖੋ ਹੱਥ ਆ ਵੜਦੀ, ਬਾਹਾਂ ਬਹੁਤ ਵੜਦੀ ਆ।
ਹੂੰ, ਵੜਦੀ ਹੈ।
ਉਹ ਗੱਠ ਦੀ ਜਗ੍ਹਾ ਕਿਤੇ ਚੌੜੀ ਬੱਦਰੀ ਲੱਗੀ ਵੀ ਹੋਵੇ ਫੇਰ ਹੋਰ ਨਹੀਂ ਯਾਰ।
ਬੱਦਰੀ ਦੀ ਵੀ ਲੋੜ ਨਹੀਂ, ਜਾਂ ਟਾਂਕੇ ਲੱਗ ਜਾਵੇ ਉੱਥੇ ਉਹਦੇ ਗਿਲ ਸੂਈ ਨਾਲ।
ਟਾਂਕੇ ਸਰਜੀਤ ਦੇ ਨਾਲ ਲਵਾ ਲਿਆਈਏ।
ਚੱਲ ਚੱਲੀਏ।
ਚਲੋ ਪੂਰੀ ਝੋਲੀ ਨੂੰ ਟਾਂਕੇ ਲਵਾ ਕੇ ਲਿਆਈਏ।
ਦੇਖ ਲੈ ਕਿੰਨਾ ਰੇਹ ਪਾ ਲਿਆ ਵਿੱਚ, ਪਤਾ ਵੀ ਨਹੀਂ ਲੱਗਿਆ। ਗੜਦਾ ਹੀ ਜਾਣਾ, ਦੇਖੀ ਉਹਨਾਂ ਨੇ ਪੈਂਟ ਬਾਈ ਨੇ।
ਲੈ
ਹਾਂ,
ਲੈ ਹਮਰੇ ਤਾਂ ਸੁੱਕਾ ਪਿਆ ਲੈ।
ਤੋਰਾ ਹੀ ਦੇਖ ਲੈ ਜੱਗੇ ਕਿੰਨਾ ਏ, ਫੋਰ ਬਾਈ ਫੋਰ ਜਿੰਨਾ ਏ।
ਦਹੀਂ ਭੱਲੇ ਖਾਦੇ ਮੈਂ, ਤੋਰਾ ਤਾਂ ਹੋਊਗਾ ਹੀ।
ਹੁਣ ਲੱਗਿਆ ਉਹ ਲੇਟ ਲੱਗਦੇ ਆ
ਹੁਣ ਲੱਗੇ ਆ, ਲੇਟ ਲੱਗਦੇ ਆ, ਚੌਥੇ ਦਿਨ ਲੱਗਦੇ ਆ, ਹੁਣ ਲੱਗੇ ਆ। ਦੇਖ ਜਾਂਦੀ ਫਾਟ ਵਿੱਗੇ ਦੀ।
ਬਾਈ। ਇੱਕ ਗੱਲ ਹੈ, ਪੂਰੀ ਦੇ ਮੁਕਾਬਲੇ 'ਚ ਜੇ ਮਾੜਾ ਬੰਦਾ ਨਾਲ ਲੱਗ ਜਵੇ, ਇਹ ਸਾਥ ਜੀਭ ਕਢਾ ਦੇਵੇ।
ਆ ਨਾ ਮੈਂ ਪੂਰੀ ਦੇ ਬਰਾਬਰ ਨਹੀਂ ਕੋਈ ਤਰ ਸਕਦਾ।
ਹੈ ਹੈ ਨੀ ਜੱਗੇ ਜੀਭ ਕਢਾ ਦੂਗਾ।
ਆ ਮੁੜਿਆ ਇਹਦਾ
ਨਹੀਂ,
ਉਹ ਘੁੰਮ ਘੁੰਮ ਕੇ ਪਾਉਂਦਾ, ਕਹਿੰਦੇ ਗੋਲ ਘੁੰਮ ਘੁੰਮ ਕੇ ਪਾਉਂਦਾ।
ਇੱਕ ਦੇਖ ਲੈ ਭਾਈ।
ਥੋੜੀ ਜਿਹੀ ਪਨੀਰੀ ਪੱਕੜ ਹੈ,
ਹੂੰ, ਇੱਕ ਥੋੜਾ ਜਿਹਾ ਲੇਟ ਵੀ ਹੋ ਗਿਆ।
ਲੇਟ ਜ਼ਿਆਦਾ ਕਰ ਲਈ ਥੋੜੀ।
ਹੂੰ, ਇਹ ਅੰਬ ਦੇ ਕਿਆ ਵਧੀਆ ਗੋਲ ਪਿਆ ਹੈ ਨਾ।
ਨਵੇਂ ਪੱਤੇ ਕੱਢ ਵੀ ਗਿਆ, ਕਿਸੇ ਅੰਬ ਨੇ ਨਵੇਂ ਪੱਤੇ ਨਹੀਂ ਕੱਢੇ, ਉਹ ਦੇਖ ਲਾ।
ਹੂੰ, ਇਹ ਕਿੰਨਾ ਅੰਬ ਗਿਆਰਾਂ ਗਿਆਰਾਂ ਪਾ ਦਿੰਦਾ। ਲੰਬੀ ਦਾ ਫਾਂਟ ਬਹੁਤ ਲੰਬੀ ਜਾਣੀ।
ਲੱਗਿਆ ਤਾਂ ਮੁੜਨਾ ਉੱਥੇ ਡੋਲ ਪੱਤੇ, ਫੇਰ ਗੁੱਸਾ ਕਰ ਗਿਆ।
ਹਾਂ ਹਾਂ, ਗੁੱਸਾ ਅੰਬ ਤੱਕ ਕੀਲਾ ਹੋ ਗਿਆ ਜੱਗੇ,
ਹਾਂ
ਕੀਲਾ ਗਾਂ ਹੋ ਗਿਆ।
ਕੀ ਲਗਾ ਗਿਆ।
ਮੈਂ ਭਾਈ ਹਿੰਮਤ ਚਾਹੀਦੀ ਆ ਰੇਹ ਪਾਉਣ ਨੂੰ ਵੀ ਹੈ। ਘੋਲ ਜਿਹੀ ਜੇ ਲੱਗ ਜਵੇ ਬੰਦਾ ਫੇਰ ਪੈ ਵੀ ਜਾਂਦਾ ਏ।
ਹੂੰ ਉਹ ਜੇ ਸੋਚੇ ਗੱਲ ਵੀ ਕੁਛ ਨਹੀਂ, ਇੱਕ ਥੈਲਾ ਖਣਾਉਣ ਨੂੰ ਘਰ ਪਕੇ ਨਾ ਬੱਲੇ ਪੱਲੀ ਝੋਲੀ ਵਿਛਾਉਂਗੇ ਰਲਾਉਂਗੇ ਪਾਉਂਗੇ, ਜੇ ਲੱਗ ਜਾਵੇ ਫੇਰ ਜਿੰਨੇ ਮਰਜ਼ੀ ਪਵਾ ਲਾ, ਫੇਰ ਉੱਥੇ ਆ।
ਹਾਂ, ਕੁਛ ਨਹੀਂ ਟਾਈਮ ਕੁਛ ਨਹੀਂ ਲੱਗਦਾ, ਚਾਲ ਚੱਲਣ ਦੀ ਐ ਵੀ ਆਏ ਆ ਜੇ ਦਸ ਕਿੱਲੇ ਫੇਰ ਬੰਦਾ ਪਹਿਲਾਂ ਹੀ ਸੋਚਣ ਲੱਗ ਜਾਂਦਾ ਵੀ ਲੇਬਰ ਲੱਭ ਲਓ।
ਹਾਂ
ਛੋਟੇ ਦਾ ਚੱਲ ਜਾਂਦਾ, ਦੋ ਚਾਰ ਦਾ ਜੱਗੇ।
ਨਾ ਰੋਜ਼ ਦੋ ਖਣਾਈ ਜਾਵੇ ਯਾਰ, ਪੰਜ ਦਿਨ ਚ ਦਸ ਕਿੱਲੇ ਖਣਾ ਲੈਂਦਾ।
ਹੁਣ ਜੇ ਬਰਾਬਰੇ ਲੱਗੀ ਹੋਈ ਫੇਰ ਬੰਦਾ ਕਿੱਥੇ ਕਹਿੰਦਾ ਨਿਬੇੜ ਕੇ ਪਾਸੇ ਕਰੋ।
ਲੈ ਭਾਈ ਪੂਰੀ ਪਾਣੀ ਤਾਂ ਨੀ ਚਾਹੀਦਾ।
ਉਹ ਤਾਂ ਮਾਲਾਂ ਦਾ
ਹਾਂ ਹਾਂ, ਪਾਣੀ ਚ ਨਾ ਕਿੱਥੇ ਆ?
ਉਹ ਤਾਂ ਮਾਲਾਂ ਦਾ ਜੀ।
ਹਾਂ ਪਾਣੀ ਲਿਆਓ, ਪਾਣੀ ਤਾਂ ਜ਼ਰੂਰੀ ਚਾਹੀਦਾ, ਪਾਣੀ ਬਗੈਰ ਕਾਹੇ ਜੋਗੇ ਨਹੀਂ ਹੈਗੇ ਕਹਿੰਦਾ। ਲਓ ਜੀ ਭਾਈ ਮੋਟਰ
ਅੱਜ ਮੀਂਹ ਪਵਾ ਕੇ ਜਾਣਾ ਨਹੀਂ, ਉਰੀ ਬੈਠੇ ਆ, ਜਾਂਦੇ ਨਹੀਂ।
ਆ ਗਿਆ, ਆ ਗਿਆ, ਮੋਟਰ ਚਲਾਤੀ, ਮੋਟਰ ਚਲਾਤੀ ਆ ਦੇਖ ਲੈ।
ਆ ਗਿਆ, ਮੋਟਰ ਚਲਾਤੀ ਅੱਜ ਅਸੀਂ।
ਲੈ ਅਰੇ ਬਾਹਾਂ ਬਾ ਦੇਖ ਲਓ ਬਾਈ, ਮੋਟਰ ਚਲਾਤੀ ਪੂਰੀ ਦੇ।
ਆ ਗਿਆ ਜੀ, ਆ ਗਿਆ।
ਹਲੇ ਥੈਲਾ ਇੱਕੇ ਪਿਆ, ਉਹ ਵੀ ਨਹੀਂ ਪੂਰਾ ਕਰਿਆ ਗਿਆ ਇੱਕ ਭਈਆ ਬਾਈ ਆ ਦੇਖੋ ਮੋਟਰ ਚਲਾਤੀ ਰੱਬ ਨੇ ਥੋੜੀ ਜੀ, ਪਰ ਉਹਨੂੰ ਕੋਈ ਫਰਕ ਨਹੀਂ ਹੈਗਾ ਉਹਦਾ।
ਹਾਲ ਤਾਂ ਇੱਕ ਝੋਲੀ ਪਈ ਉਹਦੀ।
ਹੁਣ ਇੰਜਣ ਬਾਈ ਫੋਰ ਬਾਈ ਫੋਰ ਮੰਗਣ ਗਰਮ ਹੋ ਗਿਆ,
ਕਹਿੰਦੇ ਪ੍ਰੀਤ ਆ ਪਚੱਤਰ ਐਚ ਪੀ ਦਾ ਜਿਹੜਾ ਨਵਾਂ ਆਇਆ ਉਹ ਇੰਜਣ ਹੈ ਇਹ ਚ।
ਮਗਲੈਲ ਰਮਾ ਹੋ ਗਿਆ ਹੁਣ, ਹੁਣ ਜ਼ੋਰ ਮਾਰਦਾ ਹੈ।
ਹਾਂ, ਉਹ ਪਿਸਟਨ ਖੁੱਲ ਗਏ,
ਪੈਸਟਾ ਨਾ ਖੁੱਲ ਗਏ,
ਪਿਸਟਨ ਖੁੱਲ ਗਏ, ਰਮੇ ਹੋ ਗਏ ਉਹਦੇ।
ਰਮਾ ਹੋ ਗਿਆ।
ਕਿੰਨੇ ਘੰਟੇ ਬਸ ਸਰਵਿਸ ਕਰਾਉਣੀ ਆ?
ਚਿੱਕੇ ਆ ਟਾਈਮ ਨਹੀਂ, ਹੁਣ ਸਪਰੇਅ ਦਾ ਕੰਮ ਚੱਲਣਾ, ਇਧਰ ਰੇਹ ਚੱਲਦਾ ਲੈ
ਹਾਂ, ਸਾਡਾ ਸਪਰੇਅ ਤਾਂ ਚੱਲ ਪੈਣਾ ਬਸ।
ਕਿ ਨਹੀਂ। ਲੇਟ ਦਾ ਬਾਈ ਆਹੀ ਹੈ ਵੀ ਉਹ ਚ ਫਿਰ ਸਾਰਾ ਸਿਸਟਮ ਲੇਟ ਹੋ ਜਾਂਦਾ ਰੇਹ ਵੀ ਲੇਟ।
ਉਹ ਲੇਟ ਇੱਕ ਦੋ ਤਰ੍ਹਾਂ ਦੀ ਲੇਟ ਹੁੰਦੀ ਹੈ। ਇੱਕ ਹੁੰਦੀ ਆ ਲੇਟ ਵੀ ਮੰਨ ਲਓ ਮੱਕੀ ਜਾਂ ਕੋਈ ਫਸਲ ਆ, ਇਹਨਾਂ ਨੇ ਤਾਂ ਵਿਹਲੇ ਖੇਤ ਮਾ ਲੇਟ ਕਰ ਲਈ।
ਹੂੰ ਹੂੰ ਕੋਈ ਨਹੀਂ, ਗਾਹਾਂ ਨੂੰ ਗੰਨਾ ਲਵਾ ਲੈਣਾ ਆਪਾਂ ਨੇ। ਹੈ ਜਗੇ ਮਾ ਜ਼ਿਮੀਦਾਰਾਂ ਦੇ ਤਾਂ ਬਸ ਆ ਝੋਲੀਆਂ ਹੀ ਪੱਲੇ ਐ
ਹਾਂ ਹਾਂ, ਦੋ ਥੈਲੇ ਬਣ ਗਏ ਇਹਨੂੰ ਪੱਲੀ ਬਣਾਉਣ ਨੂੰ, ਆ ਸੰਦ ਬਣ ਗਿਆ ਅੰਬੀਆਂ ਪਾਉਣ ਨੂੰ, ਆ ਚੀਜ਼ਾਂ ਬਚਦੀਆਂ।
ਆ ਛੇ ਮਹੀਨੇ ਦੇ ਆ ਆ ਆ ਛੇ ਮਹੀਨੇ ਦੀ ਆ ਚੀਜ਼ਾਂ ਬਚਦੀਆਂ ਜ਼ਿਮੀਂਦਾਰ ਨੂੰ।
ਬਸ।
ਆ ਚੜਾਈ ਆ ਦੋ ਥੈਲੇ।
ਇੱਥੇ ਆ ਕੇ ਖੁਸ਼ ਹੋ ਜਾਂਦੇ, ਘਰ ਦੇ ਵੀ ਖੁਸ਼ ਹੋ ਜਾਂਦੇ ਵੀ ਦੋ ਝੋਲੀਆਂ ਲਿਆਇਆ।
ਹਾਂ,
ਆ ਪੰਜ ਸੌ ਤੇ ਆ ਪੈਂਦੀ ਆ,
ਹਾਂ
ਤਿੰਨ ਸੌ ਦਾ ਉਹ ਪੈਂਦਾ,
ਆ ਤਿੰਨ ਸੌ ਚ ਥੈਲਾ ਪੈਂਦਾ।
ਹਾਂ, ਉਹ ਜਿਹੜੀ ਫਟੇਰਾ ਦੀ,
ਉਹ ਉਹ ਤਾਂ ਖਾਲੀ ਉਹਦਾ ਪੈਕਟ ਆ ਬਸ ਇਕੱਲਾ ਹੀ।
ਤਿੰਨ ਸੌ ਅਸੀਂ ਦੇਣਾ। ਫੋਟੋ ਆਪਣੀ ਲਾਤੀ ਉੱਪਰ ਵੀ, ਭੂਰੀ ਦੀ ਫੋਟੋ ਆਵੇ ਥੈਲੇ ਪਰ,
ਹਾਂ ਹਾਂ
ਹੁਣ ਜਿਹੜਾ ਲੈ ਕੇ ਜਾਂਦਾ ਉਹਦੀ ਫੋਟੋ ਲਾਉਣੀ ਚਾਹੀਦੀ ਵੀ ਆਹ ਬੰਦਾ ਲੈ ਗਿਆ ਸੀ।
ਮੋਦੀ ਦੀ ਫੋਟੋ ਆ ਗਈ।
ਹਾਂ, ਉਹ ਫਟੇਰਾ ਵੀ ਪੂਰੀ ਫਟੇਰੇ ਵਾਲਿਆਂ ਨੂੰ ਵੀ ਥੈਲੀ ਦੇਣੀ ਚਾਹੀਦੀ ਹੈ।
ਨਹੀਂ ਚਾਹੀਦੀ ਆ।
ਉਹ ਪੰਜ ਸੌ ਦੀ ਲੈ, ਉਹ ਸਿੱਟਣੀ ਪੈਣੀ ਆ।
ਆ ਦੇ ਲੈ ਫੀਡ ਦੇ ਮਗਰ ਵੀ ਆਹੀ ਕੋ ਬਚਦਾ ਲੈ,
ਆ ਲੈ
ਥੈਲਾ ਵੱਜਦਾ, ਗਏ ਦੀ ਫੋਟੋ ਆ ਗਈ,
ਆ ਝੋਲੀ ਬਣ ਜਾਂਦੀ ਉਹ।
ਬਸ ਆ ਚੀਜ਼ਾਂ।
ਸੰਦ ਬਣ ਜਾਂਦਾ।
ਗਾਇ ਦੀ ਫੋਟੋ ਦੇਖ ਕੇ ਖੁਸ਼ ਹੋ ਜਾਂਦੇ ਵੀ ਆ ਵੀ ਆ ਹੱਸਦੀ ਆ, ਆਪਣੀ ਵੀ ਮੈਂ ਹੱਸੂਗੀ, ਇਹ ਵੀ ਸੰਦ ਬਣ ਗਿਆ।
ਉਹ ਸੰਦ ਬਣ ਗਿਆ ਵਾ ਅੱਜ ਦੇਖ ਲੈ, ਥੈਲੇ ਮੁੱਕਣੇ ਕਿਤੇ ਕਦ ਘਸਣੇ, ਲਹੂ ਪੀ ਲੈਣਾ ਥੈਲਿਆਂ ਦਾ ਘਸਾ ਘਸਾ ਕੇ।
ਆਹ ਦੇ ਲੈ ਛੇ ਮਹੀਨੇ ਚੱਲੀ ਜਾਣਾ ਹੁਣ, ਇਹੀ ਬ੍ਰਾਂਡ ਹੋ ਜਾਏਗਾ।
ਹੂੰ ਬ੍ਰਾਂਡ ਹੋ ਗਿਆ, ਬ੍ਰਾਂਡ।
ਜੇ ਇਹੀ ਥੈਲਾ ਉੱਥੇ ਉਹਦੇ ਚ ਟੰਗਿਆ ਹੁੰਦਾ, ਇਹ ਤੈਨੂੰ ਪੰਜ ਸੌ ਦਾ ਦੇਣਾ ਤਾਂ ਆਹ ਦੇਖੋ ਜੀ ਬ੍ਰਾਂਡ।
ਹਾਂ,
ਹਾਂ ਸ਼ੋਰੂਮ।
ਹਾਂ ਇਹੀ ਨੇ ਵੇਖਣਾ।
ਹੂੰ ਜਗੇ ਹਾਂ ਕਿਆ ਕਹਿੰਦਾ, ਧੁੱਪ ਜੀ ਹੋ ਗਈ ਨਾ, ਮੌਸਮ ਗੜਬੜ ਜੀ ਹੋ ਗਈ।
ਉਹ ਮੈਂ ਤੁਹਾਨੂੰ ਦੱਸਿਆ ਨੀ, ਮੈਂ ਬੱਦਲ ਹੀ ਆ ਇਹ,
ਸੱਤਰ ਪਰਸੈਂਟ ਦੱਸਿਆ ਪੂਰੀ ਬੱਦਲ ਹੀ ਆ।
ਬੱਦਲ ਹੀ ਆ ਇਹ।
ਕਿਤੇ ਕਿਤੇ ਗਿਰਦੀ ਆ।
ਉਦਣ ਕਿੰਨਾ ਪਚਾਨਵੇਂ ਪਰਸੈਂਟ ਦੱਸਿਆ ਉਹਦਾ ਆ, ਹੁਣ ਪਰਸੋਂ ਚੌਥੇ ਦੀ ਗੱਲ ਕਰੀ,
ਹਾਂ ਹੂੰ ਕੁਛ ਨਹੀਂ ਪਤਾ ਭਾਈ ਘੜੀ ਦਾ, ਰਾਤ ਬਰਾਤ ਵੀ ਪੈ ਜਾਂਦਾ, ਦਿਨ ਮਾ ਵੀ।
ਬੱਦਲ ਹੀ ਆ ਇਹ।
ਉਹ ਰੱਬ ਦਾ ਕਸੂਰ ਨਹੀਂ, ਭੂਰੀ ਨੇ ਖੇਤ ਤੇ ਗਲਤ ਜਗ੍ਹਾ ਲੈ ਲਏ, ਹੋਰ ਪਾਸੇ ਤਾਂ ਪਾਣੀ ਚੱਲਦਾ, ਮੰਡ 'ਚ ਤਾਂ ਪਾਣੀ ਚੱਲਦਾ ਦੋ ਦੋ ਗਿੱਠ।
ਇਹਨੇ ਕੀਲਤਾ ਰੱਬ ਮੰਡੀ ਜੀ ਝੱਲੀਆ ਵੀ ਪਾਣੀ ਚੱਲਦਾ ਪੂਰੀ
ਚੱਲੀਆਂ ਮਸੂਏ ਭੈਣ ਮਾਲਾ ਵੀ ਚੱਲਦਾ, ਇਹਨੂੰ ਦਿਖਾਇਆ ਮੈਂ ਇਹਦੀ ਖੱਤੀ ਕੋਲ ਪਾਣੀ ਚੱਲਦਾ।
ਚੱਲੀਆਂ ਪਾਣੀ ਚੱਲਦਾ ਸਾਡਾ, ਸਾਡੀ ਖੱਤੀ ਭਰੀ ਵੀ ਆ ਉਹ।
ਬਾਈ। ਫੇਰ ਕੰਮ ਔਖਾ ਖਤਰੇ ਵਾਲਾ ਹੈ, ਖੇਤ ਹੀ ਖਤਰੇ ਵਾਲਾ ਹੈ ਭਾਈ।
ਖੇਤ ਤੇ ਖਤਰੇ ਵਾਲਾ
ਇਹ ਉੱਚਾ ਖੇਤ ਹੈ, ਇੱਥੇ ਪਾਣੀ ਆਉਂਦਾ ਨਹੀਂ ਆਸੇ ਪਾਸੇ ਦੇ।
ਗੰਨੇ ਵਾਲਾ ਖੇਤ ਹੈ।
ਕੋਈ ਨਹੀਂ, ਗਾਹ ਨੂੰ ਝੱਟ ਗੰਨੇ ਦੀ ਸਹੀ ਪੂਰੀ ਕੇ।
ਕੰਨੇ ਹੀ ਦੇਖ ਲਾਂਗੇ ਕੀ।
ਲਓ ਜੀ ਬਾਈ, ਦੋ ਵਾਰ ਮਾਤਾ ਦੇ ਟਰਾਲਾ ਜਾਇਆ ਨੈਣਾ ਦੇ ਵੀ।
ਬਹੁਤ ਪੰਗਾ ਲੱਗਿਆ ਪਿਆ। ਮੈਂ ਤਾਂ ਕਿਹਾ ਹੋਰ ਪਾਸੇ ਚੱਲ।
ਨਹੀਂ ਹੁਣ ਤਾਂ
ਨਾ ਹੈਗਾ ਇੱਥੇ ਵੀ ਹੈਗਾ ਆਪ ਇੱਧਰ ਨੂੰ ਚਮਕੌਰ ਦੇ ਨੂੰ ਗੇੜਾ ਕੱਢਿਆ ਉਹਦੇ ਵਿੱਚ ਬੈਠ ਕੇ ਝੰਡੀਆਂ ਤਾਂ ਲੱਗੀਆਂ ਹੋਈਆਂ।
ਚਲੋ, ਹੁਣ ਤਾਂ ਭਾਈ ਲੰਗਰ ਵੀ ਮੁੱਕ ਗਏ, ਹੁਣ ਨਹੀਂ ਜਾ ਹੋਣਾ ਕਿਤੇ। ਹੁਣ ਤਾਂ ਭੁੱਖੇ ਮਰ ਜੂਗੇ ਪੂਰੀ ਕੇ ਕਿ ਨਹੀਂ ਹੋ ਜਾ, ਹੁਣ ਤਾਂ ਭੁੱਖੇ ਮਰ ਜੂਗੇ, ਹੁਣ ਨਹੀਂ ਜਾਣਾ।
ਹੁਣ ਤਾਂ ਸਰਾਧ ਹਜ਼ੂਰ ਦੇ ਆਉਂਗੇ।
ਹਾਂ ਭਾਈ ਹੁਣ ਤੰਬੂ ਖੋਲ ਦਈਏ। ਲਾਉਣਾ ਔਖਾ, ਤਾਰਨਾ ਸੌਖਾ ਹੈ। ਹਾਂ ਹਾਂ
ਪ੍ਰੋਗਰਾਮ ਦਾ ਹੋਵੇ।
ਲੈ ਭਾਈ ਬਾਈ ਉਹ ਹੈ ਵੀ ਮੀਂਹ ਕਣੀ ਚ ਜਿਹੜੀ ਉੱਪਰ ਤਰਪਾਲ ਪਾ ਲਈ ਤੀ ਮੌਜ ਦਿੱਤੀ ਉਹਨੇ ਪੂਰੀ। ਜਿਹੜੇ ਆ ਹੁਣ ਗਏ ਤੇ ਹੁਣ ਮੀਂਹ ਪੈ ਲਿਆ, ਉਹ ਭਿਓਤਾ ਬੰਦਾ, ਪਾਣੀ ਖੜਾ ਤਾਂ ਉੱਪਰ
ਆਪ ਆਪ ਝੂਟਾ ਮਾਰਿਆ ਉਹਨੇ।
ਹੈ। ਕਾਕੇ ਗੱਲ ਤਾਂ ਸੁਣ, ਮੀਂਹ ਕਿੰਨੀ ਚ ਮੌਜ ਰਹੀ ਜਿਹੜੇ ਹੁਣ ਗਏ ਤੇ ਪਾਣੀ ਗਿਰਿਆ ਪਿਆ ਉੱਪਰ ਖੜਾ ਤਾਂ ਦੇਖ ਲੈ।
ਹਾਂ ਆ ਚੀਜ਼ ਟਰਾਲੇ ਨੂੰ ਜ਼ਰੂਰ ਚਾਹੀਦੀ ਆ, ਆ ਖਾਲੀ ਮਲਾਗ
ਕਿਆ ਚੀ ਪੌੜੀ ਕਿਆ ਮੈਂ ਸਮਝਿਆ ਨਹੀਂ, ਮਤਲਬ ਜਾਲੀ ਨਹੀਂ ਚਾਹੀਦੀ ਜਿਗਾ ਤੇਰੇ ਟਰਾਲੇ ਨੂੰ ਹੈ। ਜੇ ਕਿਤੇ ਬਾਈ ਯਾਤਰਾ 'ਤੇ ਜਾਣਾ ਭੂਰੀ ਦੇ ਗਾਹਣੇ ਵੀ ਆਹ ਹਵਾ ਪੈਣ ਨੂੰ ਚਾਹੀਦੀ।
ਹਾਂ, ਫਿਰ ਬਹੁਤ ਬਾਈ ਆਏ ਆ ਨਾ, ਇੱਕ ਤਾਂ ਹਵਾ ਲੱਗਦੀ ਆ, ਇੱਕ ਉਹ ਫਿਰ ਸਮਾਨ ਧੱਕੇ ਨਾਲ ਫੜਾਉਂਦੇ, ਫਿਰ ਫੜਨਾ।
ਹਾਂ ਮੇਨ ਗੱਲ ਇੱਥੇ ਹੈ ਵੀ ਲੰਗਰ ਲੰਗਰ ਪੂਰੀ ਦੀ ਸੁਣ ਲੈ, ਕਹਿੰਦਾ ਆਹ ਚੀਜ਼ ਜ਼ਰੂਰੀ ਚਾਹੀਦੀ। ਮੈਂ ਕਹਾ ਤੇ ਕਹਿੰਦਾ ਜੇ ਲੋਕ ਸਮਾਨ ਫੜਾਉਂਦੇ ਫੜ ਹੋ ਜਾਂਦੇ।
ਪੂਰੀ ਪਾਣੀ ਪਾਣੀ ਵੀ ਪਾਣੀ ਆਓ ਕਰਤਾ ਕੰਮ ਹੋਈ।
ਕਾਗਜ਼ ਕਿਹਦਾ ਮਾਰਦੇ ਹੈ?
ਲੈ ਭਾਈ ਇਹਨੂੰ ਮਾੜਾ ਜਿਹਾ ਹਵਾ ਲਵਾ, ਸੁੱਕ ਗਿਆ। ਜੱਗੇ ਜੇ ਉਰੇ ਨਟ ਪੈਂਦੇ ਕਰਾ ਲੈਂਦਾ, ਹਰੇਕ ਸਾਲ ਕੰਮ ਆ ਜੇ ਕਰਨਾ ਤਾਂ।
ਗਾਂ ਨਾਟ ਪਾਉਂਗਾ
ਨਟ ਵਾਲਾ ਚਾਹੀਦਾ ਨਾ, ਖੋਲ ਲਾ ਆਪਣਾ ਜੇ ਲਾਉਣਾ ਗਾਂ ਨੂੰ। ਵੈਲਡਿੰਗ ਵਾਲਾ ਕੰਮ ਗਲਤ ਹੈ। ਬਲੇਡ ਤਾਂ ਦੂਆ ਇਹ
ਦੂਆ ਬਲੇਡ ਬਣਾਈ ਡੱਬੇ ਚੋਂ
ਉਹੀ ਬਸ ਥੋੜਾ ਖਾਲੇ ਕਰ।
ਤੈਨੂੰ ਆਦਾ ਵੀ ਰਗੜ ਦੂੰਗਾ।
ਆ ਮਸ਼ੀਨ ਵਾਲੀ
ਉਹ ਡੱਬੇ 'ਚ ਭਰਿਆ ਹਰੇ ਜਿਹੇ 'ਚ।
ਜੱਗੇ ਧੁੱਪ ਕੇ ਉਹ ਪੂਰੀ ਤੰਬੂ ਲਾ ਦੇ, ਬਹੁਤ ਕਿਹੜੀ ਧੁੱਪ ਆ ਗਈ ਯਾਰ।
ਉਹ ਧੁੱਪਾਂ ਬਹੁਤ ਆ ਗਈ ਪੂਰੀ।
ਰੱਸੀ ਬੰਨ ਦੁਬਾਰੇ।
ਤੇਰਾ ਰੇ ਮੇਰੇ ਆਉਣਾ ਰਿਆ ਜੀਰੀ 'ਚ ਪਟੇਰਾ
ਕਾਹਦੇ ਇੰਨਾ ਪਾਣੀ ਲਿਆਗਾ ਉੱਥੇ।
ਇੰਨਾ ਨਹੀਂ ਹੈਗਾ ਭਾਰ ਦਾ ਬਤੇਰਾ।
ਹਾਂ
ਹਰਾ ਜਿਹਾ ਡੱਬਾ ਹੋ ਰਿਹਾ ਯਾਰ ਬਰੇਟਾਂ ਵਾਲਾ ਨੀਲਾ ਜਿਹਾ ਗੋਲ ਐਨ ਬਰੇਟਾਂ ਵਰਗਾ ਹੀ।
ਚੱਲ ਹੋ ਗਿਆ ਵਿਹਲਾ ਸੈੱਟ।
ਪੂਰੀਆਂ ਤਾਂ ਨਾਲੇ ਕੱਢ ਲਾ, ਨਾਲੇ ਕੱਢ ਲਾ, ਥੱਲੇ ਲੈ ਜਾਣਾ ਆਪਾਂ, ਥੱਲੇ ਜਾ ਕੇ ਵੱਢੂਗੇ।
ਉਹ ਪਹਿਲਾਂ ਆ ਵੱਢ ਲੈ ਫੇ ਕੱਢ ਲੂਗੇ, ਨਹੀਂ ਥੱਲੇ ਲੰਮਕ ਜਾਣਾ ਉਹ।
ਖਬਰੇ ਤੋੜੇ ਦਵੇ ਉਹ ਨਾਲ ਕੱਢ ਕੇ।
ਇੰਨੀ ਜਾਨ ਨਹੀਂ ਹੈਗੀ।
ਚੱਲ ਚੱਲ, ਉਹ ਵੀ ਕੱਢ ਕੇ ਥੱਲੇ ਦੱਬ ਦੱਬ। ਹਾਂ, ਉੱਪਰ ਥੱਲੇ ਕਰ ਇੱਕ ਦੋ ਵਾਰ ਗੱਬੇ ਤੇ ਬੈਠ ਕੇ। ਚੱਲ ਹਾਂ, ਟੁੱਟ ਗਿਆ, ਥੱਲੇ ਕਰ, ਥੱਲੇ ਥੱਲੇ, ਉਹ ਥੱਲੇ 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 ਕਰ।
ਉਹ ਖੜਤਾ ਜਾ, ਮੈਂ ਕਮਾਉਂਦਾ।
ਪੈਪੇ ਪਟ ਗਿਆ ਹੁਣ।
ਫਸ ਜਾਂਦਾ ਉਹਦੇ ਪੈ ਫਸ ਜਾਂਦਾ ਥੱਲੇ ਨਹੀਂ ਨਾ।
ਇਹਨੂੰ ਗੋਲ ਘੁਮਾ ਦੇ ਪੂਰੀ ਜ਼ੋਰ ਲਾ ਕੇ। ਹਾਂ ਇੱਧਰ ਲੈ ਜਾ ਥੱਲੇ, ਟਾਇਟ ਹੋਇਆ ਤੈ ਵੀ ਗਿਰ ਜਾਣਾ।
ਪਿੱਛੇ ਹੋ ਜਾ, ਸਿਰ ਨਾ ਪੜ ਜਾਵੇ ਤੇ ਇਹਨਾਂ ਕਹੀਂ ਸਾਨੂੰ।
ਹਾਂ
ਪਿੱਛੇ ਹੋ ਜਾ ਤੂੰ, ਤੂੰ ਵੀ ਪਿੱਛੇ ਹੋ ਜਾ।
ਓਏ ਪਰੇ ਹੋ ਜਾ, ਗਿਰ ਜੂਗਾ ਥੱਲੇ।
ਇਹਨੇ ਥੱਲੇ ਗਿਰਨਾ।
ਚੱਲ ਬਸ ਆ ਚੰਡੋਲ ਬਣ ਗਿਆ।
ਨਾਲੇ ਖਰਾਬ ਕਰਤੀ ਪੈਸਾ ਵਾਲਾ ਪਾਜੀ ਨਹੀਂ ਸਿੱਟਣੀ ਦੀ ਹੈਗੀ ਨਾ ਜੀਰੀ ਵੱਡ ਆਹ ਪਾ ਕੇ ਛੱਡਣੀ ਆ। ਉਹ ਇਹਦਾ ਉਹ ਬਣਾਇਆ ਝੂਲਾ ਡੋਲ।
ਚੰਡੋਲ ਬਣਾਇਆ। ਚੱਲ
ਦੂਆ ਇਹ ਦੂਆ ਆ ਉੱਪਰ ਤੇ ਫੜ ਲੈ ਕੇ ਬਹਿ ਗਏ ਟੀਨਾ ਪਰ ਤੇ ਥੱਲੇ।
ਪੌੜੀ ਦੀ ਲੋੜ ਨਹੀਂ ਹੈਗੀ। ਉਹ ਐ ਚੰਡੋਲੇ ਆ, ਉਹ ਐ ਚੰਡੋਲੇ ਆ ਦੇ ਤਾਂ ਜੀ। ਸੂਏ ਪਰ ਵਾਲੇ ਖੇਤਾਂ ਕੰਨੀ ਪਹੁੰਚੇ ਬਾਈ ਗੇੜਾ ਮਾਰਨ। ਧਾਨ ਬਾਈ ਆਪਣੇ ਬਹੁਤ ਵਧੀਆ ਖੜੇ ਬਾਬੇ ਨਾਨਕ ਦੀ ਕਿਰਪਾ ਨਾਲ। ਤੇ ਡੇਲੀ ਮੀਂਹ ਪਈ ਜਾਂਦੇ ਬਾਈ, ਰਾਤ ਨੂੰ ਪੈ ਲਿਆ ਸਵੇਰ ਟਾਈਮ। ਰਸਤੇ ਦੇਖ ਸਕਦੇ ਤੁਸੀਂ ਬਾਈ, ਪਾਣੀ ਉਹ ਦੱਸ ਦਿੰਦਾ ਵੀ ਮੀਂਹ ਪਿਆ ਪਿਆ। ਜਿਹੜੇ ਤੱਗੀਆਂ ਜਿਹੀਆਂ ਹੈਗੀਆਂ ਬਾਈ ਸਿਰੇ ਤੱਕ ਇਹ, ਉਹ ਤੱਗੀਆਂ ਦੇ ਵਿੱਚ ਪਾਣੀ ਖੜਾ ਏ। ਆ ਮੋਟਰ ਲਾ ਗਿਆ ਜਿਵੇਂ ਫਾਰਮ ਦੇ ਸਾਹਮਣੇ, ਇੱਥੇ ਵੀ ਬਾਈ ਤੱਗੀਆਂ 'ਚ ਪਾਣੀ ਹੈ, ਇਹ ਵੀ ਖੜਾ ਏ। ਬਾਕੀ ਮੋਟਰਸਾਈਕਲ ਬਾਈ ਲਾਗਾਂ ਨੂੰ ਲੰਘ ਜਾਂਦੇ ਆ, ਕਿਉਂਕਿ ਮੋਟਰਸਾਈਕਲਾਂ ਨੂੰ ਰਸਤਾ ਹੈਗਾ ਏ ਜੇ ਲੰਘਣਾ ਏ। ਬਾਕੀ ਬਾਈ ਦੇਖੋ ਜੀਰੀ ਕਿਵੇਂ ਫਿਰ ਆਪਣੀ। ਉੱਦਾਂ ਬਾਈ ਪਾਣੀ ਪੂਣੀ ਆਪਾਂ ਲਾਉਂਦੇ ਨਹੀਂ ਹੈਗੇ। ਇਹ ਖੇਤ ਮਾ ਜਿਹੜਾ ਮੀਂਹ ਵਾਲਾ ਪਾਣੀ ਹੈ, ਮੀਂਹ ਵਾਲਾ ਪਾਣੀ ਖਾ ਲੈਂਦਾ ਜਿੰਨਾ ਕੁ ਪੈਂਦਾ ਏ। ਵੀ ਕੱਦ ਕਾਠ ਵੀ ਪੂਰਾ ਕੱਢ ਗਈ ਬਾਈ, ਉੱਦਾਂ ਵੀ ਐਨ ਬਰਾਬਰ ਜੀ ਹੋ ਗਈ, ਐਨ ਵਧੀਆ ਲੱਗਦੀ ਹੁਣ ਦੇਖਣੇ ਨੂੰ, ਰੋਹ ਲੱਗਦੀ ਖੇਤ ਮਾ ਕੇ। ਦੇਖ ਸਕਦੇ ਬਾਈ ਤਕਰੀਬਨ ਤੁਸੀਂ ਵੀ ਲੱਕ ਦੇ ਬਰਾਬਰ ਹੋਈ ਵੀ ਆ, ਘੱਟੋ ਘੱਟ ਢਾਈ ਢਾਈ ਫੁੱਟ ਦੀ ਹੋ ਗਈ ਹੋਣੀ ਬਾਈ। ਸਾਈਡ ਪਰ ਤੇ ਵੀ ਤੁਹਾਨੂੰ ਦਿਖਾ ਦਿੰਦੇ ਆ, ਕਰੋ ਚੈੱਕ ਬਾਈ ਵੀ ਵਧੀਆ ਖੜੀ ਐ ਨਾ, ਜਿੰਨੀ ਵੀ ਹੈਗੀ ਆਪਣੇ ਪੈਰਾਂ ਪਰ ਹੈ ਬਾਈ। ਸਪਰੇਅ ਬਾਈ ਆਪਾਂ ਨੇ ਇੱਕੇ ਕਰੀ ਤੀ ਇਹਦੇ ਪਰ ਰਾਉਂਡ ਅਪ, ਉਹਦੇ ਬਾਅਦ ਮੈਂ ਹੁਣ ਜਿਹੜਾ ਕੱਖ ਹੋਇਆ ਉਹ ਦਾਤੀ ਕੇ ਵੱਢ ਦਿੰਦੇ ਆ, ਦੁਬਾਰਾ ਨਹੀਂ ਕਰੀ, ਕਿਉਂਕਿ ਜੇ ਦੁਬਾਰਾ ਕਰਦੇ ਆ ਤਾਂ ਥੋੜਾ ਜਿਹਾ ਬੂਝਿਆਂ ਨੂੰ ਅਸਰ ਪੈਂਦੀ, ਜਿਹੜੇ ਪਰ ਗਿਰ ਜਾਂਦੀ ਹੈ ਫਿਰ ਦਵਾਈ, ਉਹ ਗੱਲਬਾਤ ਹੀ ਨਹੀਂ ਰਹਿੰਦੀ ਹੈਗੀ। ਲਓ ਜੀ ਬਾਈ ਡੈਰੀ ਪਿੱਛੇ ਆਏ ਆ, ਡੈਰੀ ਦੇ ਉੱਪਰ ਏਸੀ ਲੱਗੇ ਵੀ ਬਾਈ। ਇਹ ਲਾਈ ਤੀ ਆਪਾਂ ਨੇ ਸਭ ਤੇ ਲੇਟ ਜੀਰੀ ਵੀ, ਰੂਹ ਖੁਸ਼ ਹੁੰਦੀ ਇਹਨੂੰ ਵੀ ਦੇਖ ਕੇ ਬਾਈ। ਲੈ ਕਰੋ ਚੈੱਕ ਬਾਈ, ਉਰੇ ਖੇਤਾਂ 'ਚ ਪਾਣੀ ਖੜਾ, ਉੱਥੇ ਹੈ ਨਹੀਂ। ਖੜੀ ਐਨ ਛੱਬੀ ਬਾਈ, ਜਾਂ ਹਵਾ ਆਉਂਦੀ ਆਇਆ ਹਿੱਲਦੀ ਬਾਈ, ਝੋਲੇ ਖਾਂਦੀ ਹਵਾ 'ਚ ਇਹ, ਕਿਉਂਕਿ ਲੇਟ ਲੱਗੀ ਵੀ ਲੈਰੀ ਆ ਹਲੇ। ਇਹਨੂੰ ਵੀ ਬਾਈ ਦੇਖ ਕੇ ਮਨ ਖੁਸ਼ ਹੁੰਦਾ ਜੀਰੀ ਨੂੰ ਵੀ। ਤਕਰੀਬਨ ਬਾਈ ਦਿਨ ਪਰ ਦਿਨ ਹੁਣ ਇਹ ਇਹਨਾਂ ਦਾ ਟਾਈਮ ਘਟਦਾ ਜਾਂਦਾ ਏ। ਬਾਕੀ ਮੌਕਾ ਦੱਸੋ ਹੁਣ ਸਿਰੇ 'ਤੇ ਜਾ ਕੇ ਵੀ ਕਿਆ ਕਹਿੰਦੀ ਹੈ। ਵਿੱਚ ਵਿੱਚ ਦੇਖੋ ਬਾਈ ਕਿਆ ਟੌਪ ਦੀ ਐਨ ਸਿਰੇ ਦੀ ਜੀਰੀ ਕਹਿੰਦੇ ਜਿਹਨੂੰ, ਉਹ ਕੰਮ ਹੈ। ਬਾਕੀ ਬਾਈ ਰਾਜੂ ਬਾਈ ਨੇ ਟਾਈਲਾਂ ਹੀ ਲਾਈਆਂ ਤੀਆਂ ਨੇ, ਪੁਰਾਣੀਆਂ ਟਾਈਲਾਂ ਭੰਨੀਆਂ ਤੇ ਪਹੀ ਜਿਹੀ ਪਾਤੀਆਂ ਤੀਆਂ। ਉਰੇ ਵੀ ਕੈੜਾ ਹੋਇਆ ਬਾਈ, ਨਹੀਂ ਤਾਂ ਉਰੇ ਜਾਂ ਮੋਟਰਸਾਈਕਲ ਲੰਘਦਾ ਟਾਇਰ ਜਿਹਾ ਛੱਪ ਜਾਂਦਾ। ਚਰੀ ਬੀਜੀ ਦੀ ਬਾਈ, ਬਾਈ ਨੇ ਚਰੀ ਦਾ ਪਾਣੀ ਕੱਢਿਆ ਇੱਧਰ। ਧਾਨਾਂ ਮਨੂੰ ਧਾਨਾਂ ਨੂੰ ਸਾਨੂੰ ਪਤਾ ਪਾਣੀ ਖਰਾਬ ਨਹੀਂ ਕਰਦਾ, ਧਾਨਾਂ 'ਚ ਪਾਣੀ ਦੀ ਲੋੜ ਹੁੰਦੀ ਹੈ, ਚਰੀਆਂ ਚੁਰੀਆਂ ਨੂੰ ਖਰਾਬ ਕਰਦਾ ਹੈ। ਉਰੇ ਪਾਣੀ ਖੜਾ ਬਾਈ।